ਆ ਕੈਪਸੂਲ ਫੜਾ ਤੇਰੇ ਕੋਲ ਕਿੱਥੇ?
ਆਓ ਫੜਾ ਦੇ।
ਫੜਾ ਦੇ ਬਾਬੇ ਨੂੰ। ਤੇ ਐਂ ਕਰੋ, ਆ ਨੋਟ ਕੱਢੋ 100 ਵਾਲਾ ਕਿੱਥੇ ਆ?
ਆਹ ਦੇਖੋ ਸਾਬਣ ਵਾਲੀਆਂ ਦੁਕਾਨਾਂ ਉਹ ਤੁਸੀਂ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਵੀ ਨਿੱਕੇ ਨਿੱਕੇ ਜਵਾਕਾਂ ਨੂੰ ਜ਼ਹਿਰ ਵੰਡੀ ਜਾਂਦੇ ਆ।
ਵਿਕੀ ਜਾਂਦਾ ਯਾਰ, ਥਾਂ ਥਾਂ ਵਿਕੀ ਜਾਂਦਾ। ਪਰਚੂਨ ਵਾਲੀਆਂ ਦੁਕਾਨਾਂ ਤੇ ਵਿਕੀ ਜਾਂਦਾ ਸ਼ਰੇਆਮ ਯਾਰ।
ਇਹ ਸਾਰੀ ਕੋਈ ਹੋਰ ਬਣਾ ਕੇ ਮਿੱਤਰਾ ਸਾਰੇ ਦੇ ਦੇ, ਨਹੀਂ ਤਾਂ ਫਿਰ ਔਖਾ ਹੋਊਗਾ।
ਹੋਰ ਵੀ ਕੱਢ ਕਿੱਥੇ ਹੈਗਾ? ਹਾਂ। ਮੈਂ ਬਾਈ ਤਸੱਲੀ ਤਸੱਲੀ ਕਰ ਲੋ। ਤਸੱਲੀ ਕਾਦੀ ਆ ਯਾਰ? ਭੈਣ ਚੋ ਆ ਹੁਣ ਇੱਕ ਪਿੱਤਾ ਵੇਚਣ ਜਵਾਕਾਂ ਨੂੰ ਤੁਸੀਂ ਕੈਪਸੂਲ ਦੀ ਯਾਰ, ਐਡੀ ਲਾਹਨਤ ਦੀ ਗੱਲ ਆ ਯਾਰ। ਮਾਫੀ ਕਾਦੀ ਐਡੀ ਗੱਲ ਦੀ ਯਾਰ? ਆ ਬਾਈ ਸਾਬਣ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਗਿਆ, ਐਦੂ ਬਾਅਦ ਪਰਚੂਨ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਜੂ।
ਆ ਲਾ
ਵਿਕਦਾ ਹੈਗਾ ਖਰ। ਤੇ ਤਪੇ ਸ਼ਹਿਰ 'ਚ ਖੜੇ ਆ, ਕੇਲੇ ਸਬਜ਼ੀਆਂ ਵਾਲੀਆਂ ਦੁਕਾਨਾਂ 'ਚ ਵੀ ਵਿਕ
ਫੇਸਬੁੱਕ ਤੇ ਇੱਕ ਪੇਜ ਆ ਸੀਰਾ ਢਿੱਲੋਂ ਨਾਮ ਦਾ, ਜਿਹੜੇ ਨੌਜਵਾਨ ਆ, ਇਹ ਕਾਫੀ ਮੁੰਡੇ ਚੰਗਾ ਕੰਮ ਕਰਨ। ਇਹਨਾਂ ਦੇ ਵੱਲੋਂ ਹਰ ਦਿਨ ਕੋਈ ਨਾ ਕੋਈ ਨਸ਼ਾ ਵੇਚਣ ਵਾਲਾ ਕਾਬੂ ਕੀਤਾ ਜਾਂਦਾ। ਹਾਲ ਦੇ ਵਿੱਚ ਇਹਨਾਂ ਨੇ ਇੱਕ ਦੋ ਦੁਕਾਨਾਂ ਤੇ ਛਾਪੇਮਾਰੀ ਕੀਤੀ, ਜਿਸ ਦੌਰਾਨ ਇਹਨਾਂ ਨੇ ਸ਼ਰੇਆਮ ਕੈਪਸੂਲ ਬਰਾਮਦ।
ਤੁਸੀਂ ਕੈਪਸੂਲ ਦੀ ਯਾਰ, ਐਡੀ ਲਾਹਨਤ ਦੀ ਗੱਲ ਆ ਯਾਰ। ਮਾਫੀ ਕਾਦੀ ਐਡੀ ਗੱਲ ਦੀ ਯਾਰ? ਆ ਬਾਈ ਸਾਬਣ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਗਿਆ, ਠੀਕ ਹੈ?
ਆ ਲਾ
ਐਦੂ ਬਾਅਦ ਪਰਚੂਨ ਵਾਲੀਆਂ ਦੁਕਾਨਾਂ ਤੇ ਵਿਕਣ ਲੱਗ ਜੂ। ਵਿਕਦਾ ਹੈਗਾ ਖਰ। ਤੇ ਤਪੇ ਸ਼ਹਿਰ 'ਚ ਖੜੇ ਆ, ਕੇਲੇ ਸਬਜ਼ੀਆਂ ਵਾਲੀਆਂ ਦੁਕਾਨਾਂ 'ਚ ਵੀ ਵਿਕਣ ਲੱਗ ਗਿਆ। ਤੇ ਲਾਹਨਤ ਦੀ ਗੱਲ ਆ ਸਾਡੇ ਖਾਤਰ ਵੀ ਜੇ ਇੰਨੀ ਇੰਨੀਆਂ ਚੀਜ਼ਾਂ ਤੇ ਮੰਨ ਲਾ।
ਇੱਧਰ ਵੇਖ।
ਹਾਂ, ਹੋਰ ਵੀ ਹੋਣਗੇ, ਹੋਰ ਵੀ ਹੋਣਗੇ, ਹੋਰ ਵੀ ਹੋਣਗੇ, ਹੋਰ ਵੀ।
ਆ ਦੇਖ ਇੱਧਰ। ਆ ਲੈ ਕੱਢੋ, ਚੱਕੋ ਇਹਨੂੰ।
ਉਹ ਤਿੰਨ ਪੱਤਿਆਂ ਖਾਤਰ ਤਾਂ ਨਹੀਂ ਤੂੰ ਐਡੀ ਦੁਕਾਨ ਦੀ ਬਦਨਾਮੀ ਕਰਾਉਂਦਾ ਆਪਦੀ। ਐਡੀ ਪਤਾ ਵੀ ਆ ਸਾਬਣ ਵਾਲੀ ਦੁਕਾਨ ਹੈ ਇਹਦੀ ਯਾਰ, ਸਾਰਾ ਕੁਝ ਹੈਗਾ, ਠੀਕ ਆ? ਐਡੂ ਲਾਹਨਤ ਦੀ ਕੀ ਗੱਲ ਆ? ਛੋਟੇ ਛੋਟੇ ਜਵਾਕ ਆ ਭੈਣ ਜਦੋਂ ਪੱਟੇ ਜਾਂਦੇ ਨੇ ਰੋਜ਼। ਇਹਨੂੰ ਅਸੀਂ ਤੇਰੇ ਤੇਥੋਂ ਲਿਜਾ ਕੇ ਤੇ ਰਾਤ ਵੀ ਫੜੇ ਨੇ, ਰਾਤ ਵੀ ਇਹਦੀ ਵੀਡੀਓ ਬਣਾਈ ਆ, ਰਾਤ ਵੀ ਖੱਲਿਆ ਪੂਰਾ ਇਹ, ਹੈਨਾ?
ਬਾਈ ਜ਼ਿੰਮੇਵਾਰੀ ਆ ਬਾਈ,
ਜ਼ਿੰਮੇਵਾਰੀ ਕਾਦੀ ਆ ਯਾਰ? ਆ ਲੈ, ਤੈਨੂੰ ਮੈਂ ਰਾਤ ਦੀ ਦਿਖਾਉਣਾ, ਰਾਤ ਵੀ ਦਿਖਾਉਣਾ, ਇਹਦੀ ਕੁੱਟਮਾਰ ਕਰੀ ਆ ਰਾਤ। ਸਾਰੇ ਕੈਪਸੂਲ ਮੈਂ ਡੋਲ ਕੇ ਗਿਆ ਰਾਤ, ਠੀਕ ਆ? ਰਾਤ ਦੀ ਜਿਹੜੀ ਮੈਂ ਵੀਡੀਓ ਪਾਈ ਸੀ। ਜ਼ਿੰਮੇਵਾਰੀ ਕਾਦੀ ਆ ਯਾਰ? ਆ ਦੇਖ ਇਹਦੀ ਰਾਤ ਵੀ, ਇਹ ਰਾਤ ਫੜਿਆਗਾ।
ਤਸੱਲੀ ਕਰ ਲਓ।
ਮੈਂ ਕਿਹਾ ਰਾਤ ਫੜਿਆ ਇਹ। ਜਦੋਂ ਇਹਦੇ ਕੋਲੋਂ 15 20 ਪੱਤੇ ਇਹ ਤੋਂ ਲਿਜਾਣ ਵਾਲੇ ਤੋਂ ਫੜ ਸਕਦੇ ਆ, ਇਹਦੇ ਕੋਲ ਤਾਂ ਖਾਸੇ ਹੋਣਗੇ ਬਾਈ।
ਦੇਣਦਾਰੀ ਆ।
ਓ ਯਾਰ ਦੇਣਦਾਰ ਕਾਦੀ ਦੇਣਦਾਰੀ ਆ? ਬਾਬਾ ਅੰਦਰ ਨਹੀਂ ਜਾਣਾ।
ਨਾ ਨਾ, ਦੇਖੋ ਦੇਖੋ,
ਨਾ ਨਾ, ਕਿਤੇ ਨਹੀਂ ਜਾਣਾ, ਪੁਲਿਸ ਆਊ ਆਪੀ ਚੈੱਕ ਕਰੂਗੀ। ਜਿਨ੍ਹਾਂ ਦੀ ਜ਼ਿੰਮੇਵਾਰੀ ਆ ਉਹ ਚੈੱਕ ਕਰਨਗੇ। ਸਾਨੂੰ ਤਾਂ ਫਿਰ ਕਹਿ ਦਿੰਦੇ ਨੇ ਇਹ ਬਾਹ ਦੇਖ ਲੈ ਚੰਗੀ ਬਾਈ ਦੀ ਇੱਧਰ ਸਾਰਾ ਕੰਮ ਕਾਰ ਆ ਯਾਰ। ਇਹ ਕੈਪਸੂਲ ਵੇਚਣ ਖਾਤਰ ਯਾਰ ਤੇਰੇ ਕੋਲ ਚੰਗੀ ਫੈਕਟਰੀ ਆ, ਤੂੰ ਚੰਗਾ ਸਾਰਾ ਕੰਮ ਕਰਦਾ, ਤੈਨੂੰ ਕੀ ਲੋੜ ਆ ਨਸ਼ਾ ਵੇਚਣ ਦੀ? ਠੀਕ ਆ, ਐਦੂ ਮਾੜੇ ਹਾਲਾਤ ਕੀ ਹੋ ਸਕਦੇ ਆ ਬਾਬਾ ਦੱਸ ਯਾਰ। ਮੈਂ ਆ ਭੈਣ ਤੈਨੂੰ ਤੇਰੇ ਨਹੀਂ ਕੋਈ ਜਵਾਕ ਹੋਣੇ, ਤੈਨੂੰ ਨਹੀਂ ਪਤਾ ਇਹ ਗੱਲਾਂ ਦਾ ਵੀ ਕੀ ਇਹ ਨੁਕਸਾਨ ਇਹਦਾ। ਕੀ ਅਸੀਂ ਭੈਣਾਂ ਹੁੰਦੇ ਕੀ ਬੋਲੀਏ ਯਾਰ, ਸਾਨੂੰ ਸ਼ਰਮ ਆਉਂਦੀ ਹੈ ਯਾਰ।
ਇਹ ਤੁਸੀਂ ਤੁਹਾਨੂੰ ਕੀ ਕਹੀਏ ਅਸੀਂ, ਦੱਸੋ ਮੈਨੂੰ।
ਕਿੱਥੇ ਫੋਟੋ ਕਿੱਥੋਂ ਨਿਕਲੂ ਬਾਬਾ ਦੀ?
ਇਹਦਾ ਮੈਨੂੰ ਇੱਕ ਇਹ ਜੇ ਤਾਂ ਆਹ
100 ਦਾ ਨੋਟ ਦੇ ਭੈਣ, ਕਿੱਥੇ ਆ?
ਆਹੀ ਨੋਟ।
ਭੈਣ ਮੇਰੀਏ।
ਉਹੀ ਨੋਟ ਦੇਈਂ ਜਿਹੜੇ ਤੁਸੀਂ ਪਹਿਲਾਂ ਕੱਢਿਆ।
ਉਹੀ ਨੋਟ ਦੀ। ਹਾਂ,
ਕੋਈ ਨਹੀਂ, ਮੈਂ ਨੰਬਰ ਦੱਸ
449105। ਆ ਬੈਕ ਆ ਦੇਖ ਬਾਈ, ਆਹ ਨੋਟ ਦੀ ਪਹਿਲਾਂ ਫੋਟੋ ਖਿੱਚੀ ਹੋਈ ਸੀ ਆਪਾਂ ਨੇ ਤੇ ਆਹ ਨੋਟ ਇਹਨਾਂ ਦੇ ਗੱਲੇ ਚੋਂ ਘਟਾ ਲਿਆ।
ਅੱਛਾ।
449105। ਬਾਈ ਤੂੰ ਕਰਦਾ ਮਾਲਕਾ?
ਹਾਂਜੀ।
ਬਾਈ ਆਹ ਦੇਖ ਲੈ ਯਾਰ, ਕੈਪਸੂਲ ਵੇਚ ਰਿਹਾ ਕੋਈ ਯਾਰ, ਸ਼ਰਮ ਨਹੀਂ ਆਉਂਦੀ ਆਪਾਂ ਨੂੰ?
ਹੈ।
ਹੋਰ ਭੈਣੇ ਜਿੱਥੇ ਪਿਆ ਦੇ ਦੇ।
ਉਹ ਸੌਰੀ ਕਾਹਦੀ ਵਾਲੀ ਗੱਲ ਆ ਯਾਰ?
ਨਾ, ਇਹ ਨਾ ਕਰ।
ਨਾ ਭੈਣ, ਤੂੰ ਵੀ ਜਵਾਕਾਂ ਵਾਲੀ ਆ ਯਾਰ, ਇਹਨਾਂ ਦੇ ਨਹੀਂ ਜਵਾਕ ਹੋਣੇ, ਕੱਲ ਨੂੰ ਸੂਡੇ ਨਹੀਂ ਜਵਾਕ ਹੋਣੇ ਯਾਰ।
ਗਲਤ ਕੰਮ ਦੇਖੋ।
ਉਹ ਯਾਰ, ਕੀ ਸ਼ੂਗਰ ਵਾਲੇ ਦਾ ਕਰਕੇ ਲਿਆਉਣੇ ਆ? ਹੋਰ ਵੀ ਕੱਢ ਦੇ ਬਾਈ ਕੈਪਸੂਲ, ਹੋਰ ਵੀ ਕੱਢ ਦੇ।
ਹੋਰ ਵੀ ਹੈਗੇ ਨੇ, ਹੋਰ ਵੀ ਹੋਣਗੇ ਯਾਰ, ਅੰਦਰ ਹੋਣਗੇ ਹੋਰ ਵੀ।
ਆ ਦੇ ਦੇ ਤੈਨੂੰ, ਤੂੰ ਮੇਰੀ ਭੈਣ।
ਹਾਂ, ਕੈਪਸੂਲ ਕੱਢ ਦੇ।
ਵਾਦਾ ਰਿਹਾ, ਕੋਈ ਕੇਸ ਨਹੀਂ ਕਰਦਾ, ਕੁਝ ਨਹੀਂ ਕਰਦਾ। ਮੰਨ ਜਾ ਕਰ, ਮੰਨ ਜਾ ਕਰ।
ਆਲੀ ਕੇ ਪਿੰਡ ਖੜੇ ਆ ਬਾਈ, ਹਨਾ?
ਪੁਲਿਸ ਵਾਲਿਆਂ
ਪੁਲਿਸ ਵਾਲੇ ਸਾਥ ਦੇ ਕੋਲ।
ਫਿਰ ਐਂ ਫਿਰ ਪੁਲਿਸ ਸੱਦਾਂਗੇ।
ਇਹਦੇ 10 ਲੈ ਕੇ ਲੰਘ ਗਏ ਹੁਣ ਸਾਡੇ ਖੜੇ ਖੜਿਆਂ ਤੋਂ।
ਹਾਂ, ਦੇ ਦੇ।
ਲਿਆ ਦੇ ਫਿਰ, ਜਿੰਨੇ ਲਿਆ ਦੇਗਾ, ਪੁਲਿਸ ਨਹੀਂ ਸਾਡੇ ਸਾਰੇ ਡੋਲ ਕੇ ਆਉਣਗੇ। ਲਿਆ ਦੇ।
ਆ ਲੈ, ਆ ਚੱਲ।
ਆ ਲੈ।
ਸਿੱਖ ਦਾ।
ਉਹ ਲਿਆ ਦੇ, ਲਿਆ ਦੇ ਬਾਬਾ, ਬਾਹਰ ਆ ਜਾ, ਇੱਧਰ ਲਿਆ, ਲਿਆ ਦੇ ਸਾਰੇ ਕਰ।
ਚਲੋ ਕੋਈ ਤੂੰ ਲਿਆ ਦੇ ਪੁੱਤ, ਕੋਈ ਤੂੰ ਬਾਈ।
ਕੋਈ ਨਾ, ਤੂੰ ਖਾਣ ਜੋ ਕਰਿਆ ਉਹਦਾ ਖਾ ਲਿਆ ਕਰ। ਭੈਣ ਚੋਦ, ਤੈਨੂੰ ਕਿੰਨੇ ਵਾਰੀ ਕਿਹਾ ਵੀ ਭੈਣ ਚੋਦ ਇੱਥੇ ਨਾ ਲਗਾਉੜ ਗੰਦਗੀ ਦੀ ਤਰਾਣੀ ਹੁੰਦੀ ਆ।
ਕੋਈ ਨਹੀਂ।
ਭੈਣ ਚੋਦ, ਤੂੰ ਖਾਣ ਜੋ ਕਰੇ ਖਾਣਾ ਤੂੰ ਲਿਆ ਭੈਣ ਚੋਦ ਹੁਣ।
ਇੱਥੇ ਰੋਜ਼ ਦੱਸ 40 ਪਹਿਲਾਂ ਤੈਨੂੰ ਮੈਂ ਕਿੰਨੇ ਖਾਵਾਂ ਉਹ ਲੰਗੋੜ ਲੰਗੋੜ ਨੂੰ ਕਹੇ ਕਿੰਨੇ ਇੱਥੋਂ ਬੰਦੇ ਵੇਚ ਲੈ ਕੇ ਗਏ ਆ।
ਹਾਂ। ਇੱਧਰ ਬਾਬੇ। ਦੇਖ ਕੇ ਬਣੇ ਕੀ
ਬਾਬਾ, ਮੇਰਾ ਤਾਂ ਮੈਡੀਕਲ ਕਰਾ ਲਾ, ਇੱਕ ਵੀ ਬੰਦਾ ਕਹੇ ਮੈਂ ਸਿਗਨੇਚਰ ਮੇਰੀ
ਉਹ ਤੁਹਾਨੂੰ ਪਤਾ ਲੱਗਦਾ ਗੁਆਂਢੀਆਂ ਨੂੰ ਇੱਥੇ ਰੁਕਦੇ ਆ, ਲੈ ਲੈ ਕੇ ਨਿਕਲਦੇ ਆ। ਕਿੰਨੇ ਮੋਟਰਸਾਈਕਲਾਂ ਦੇ 40 ਮੋਟਰਸਾਈਕਲ ਲੈ ਕੇ ਗਏ ਆ। ਮਰ ਗਏ ਤੁਸੀਂ। ਮੈਂ ਕਹਿੰਦਾ ਤੁਹਾਨੂੰ, ਤੁਹਾਡੇ ਜਵਾਕ ਮਰੀ ਜਾਂਦੇ, ਤੁਹਾਨੂੰ ਪਤਾ ਨਹੀਂ ਲੱਗਦਾ? ਨਿੱਕੇ ਨਿੱਕੇ ਜਵਾਕ ਖਾਈ ਜਾਂਦੇ ਆ, ਧੀਆਂ ਖਾਈ ਜਾਂਦੇ ਆ, ਬੱਚੇ ਖਾਈ ਜਾਂਦੇ। ਸਾਰੇ ਗੁੱਗਲ ਚੁੱਪ ਹੋਏ ਬੈਠੇ ਹੋ ਤੁਸੀਂ।
ਬਾਬੇ, ਹੁਣ ਸਾਬਣ ਵਾਲੀ ਫੈਕਟਰੀ ਜੀ ਹੁਣੀ ਵੜ ਕੇ ਆਏ, ਸਾਬਣ ਵਾਲੀ ਫੈਕਟਰੀ ਦੇ ਵਿੱਚ।
ਫਿਰ ਇੱਕ ਬੰਦਾ ਪਿੰਡ ਦੇ ਵਿੱਚ ਇੱਕ ਬੰਦਾ ਕੈਪਸੂਲ ਵੇਚਦਾ ਹੋਵੇ, ਸਾਰਾ ਪਿੰਡ ਬਦਨਾਮ ਹੁੰਦਾ। ਤੁਹਾਡੇ ਧੀਆਂ ਭੈਣਾਂ ਦੇ ਰਿਸ਼ਤੇ
ਕਿ ਨੌਜਵਾਨਾਂ ਦੇ ਵੱਲੋਂ ਇਹ ਕੰਮ ਬਹੁਤ ਚੰਗਾ ਕੀਤਾ ਜਾ ਰਿਹਾ, ਕਿਉਂਕਿ ਨਸ਼ੇ ਦੇ ਕਾਰਨ ਪੰਜਾਬ ਦਾ ਬੇੜਾ ਗਰਕ ਹੋ ਰਿਹਾ। ਹਰ ਦਿਨ ਕਿੰਨੇ ਹੀ ਘਰ ਨੇ ਜਿਹੜੇ ਉਹ ਪੱਟੇ ਜਾ ਰਹੇ ਨੇ। ਉੱਥੇ ਹੀ ਨੌਜਵਾਨਾਂ ਦੇ ਵੱਲੋਂ ਅਜਿਹਾ ਕਦਮ ਚੁੱਕਿਆ ਹੈਗਾ ਜਿਸ ਦੇ ਨਾਲ ਕਿਤੇ ਨਾ ਕਿਤੇ ਸਰਕਾਰ ਦੀ ਵੀ ਮਦਦ ਹੋ ਰਹੀ ਹੈ, ਪੁਲਿਸ ਪ੍ਰਸ਼ਾਸਨ ਦੀ ਮਦਦ ਹੈ। ਪਰ ਹਾਲ ਵਿੱਚ ਜੇਕਰ ਇਹ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਜਾਣ, ਨਸ਼ਾ ਫੜਨ, ਤਾਂ ਇਸ ਦੇ ਵਿੱਚ ਹੋਰ ਬਿਹਤਰੀ ਹੋਵੇਗੀ, ਕਿਉਂਕਿ ਪੁਲਿਸ ਪ੍ਰਸ਼ਾਸਨ ਨਾਲ ਮੌਜੂਦ ਹੋਵੇਗਾ ਤਾਂ ਲੋਕਾਂ ਨੂੰ ਵੀ ਡਰ ਹੋਵੇਗਾ। ਕਈ ਵਾਰ ਕੋਈ ਗੱਲਬਾਤ ਵੱਧ ਜਾਂਦੀ ਹੈ। ਹਾਲ ਦੇ ਵਿੱਚ ਇਹਨਾਂ ਨੌਜਵਾਨਾਂ ਦੇ ਵੱਲੋਂ ਜੋ ਕੰਮ ਕੀਤਾ ਜਾ ਰਿਹਾ, ਚੰਗਾ ਕੀਤਾ, ਜਿਹਦੇ ਚੱਲਦੇ ਹਰ ਦਿਨ ਕੋਈ ਨਾ ਕੋਈ ਨਸ਼ਾ ਵੇਚਣ ਵਾਲਿਆਂ ਦੇ ਵੱਲੋਂ ਕਾਬੂ ਕੀਤਾ ਜਾ ਰਿਹਾ।